ਮੰਮੀ ਕਹਿੰਦੇ ਮੈਂ ਸ਼ੇਰਵਾਨੀ ਪਾਵਾਂਗੀ, ਮੰਨੀ ਕਹਿੰਦਾ ਮੈਂ ਲਹਿੰਗਾ ਪਾਵਾਂ। ਉਹ
ਦੀਦੀ ਇੱਧਰ ਇਹ ਪਾਟ ਗਿਆ ਈ।
ਗੇਮ ਚ ਪਾਣਾ ਜਾਂ ਕੋਈ ਇਹਨੂੰ ਕਰੰਟ, ਕੋਈ ਮੰਨ ਲਾ ਇਹਨੂੰ ਕਿਸੇ ਨੇ ਮੰਨ ਲਓ ਕੁਛ ਕਿਹਾ, ਆਂਦੇ ਅਗਲੇ ਦਾ ਨਾਲੋਂ ਨਾਲ ਹੀ।
ਨਹੀਂ, ਗੱਤਕਾ ਸਿਖਾਣਾ, ਗੱਤਕਾ।
ਤੇ ਤੁਹਾਡਾ ਕੋਟ ਪੈਂਟ ਕਿੱਥੇ ਗਿਆ? ਕਹਿੰਦੇ ਸਾਰੇ ਨੇ ਟੱਬਰ ਵਾਲੇ ਨੂੰ ਛੇ ਛੇ ਸੂਟ ਸਵਾ ਲਏ, ਮੈਨੂੰ ਭੁੱਲ ਗਏ।
ਕੋਟ ਪੈਂਟ ਜੋਗੇ ਪੈਸੇ ਨਹੀਂ ਸੀ ਬਚੇ, ਕੱਛਾ ਸਵਾ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਤੇ ਕੀ ਹਾਲ ਚਾਲ ਨੇ ਤੁਹਾਡੇ? ਤੇ ਅੱਜ ਵਲੌਗ ਸ਼ੁਰੂ ਕਰਨ ਲੱਗੇ ਆ ਰਾਤ ਨੂੰ, ਤੇ ਉਹਦਾ ਕਾਰਨ ਇਹ ਆ ਵੀ ਅੱਜ ਕੁਝ ਗੱਲਾਂ ਬਾਤਾਂ ਆਪਾਂ ਸਾਂਝੀਆਂ ਕਰਨੀਆਂ, ਤੇ ਨਾਲੇ ਹੁਣ ਫਿਲਹਾਲ ਗੱਲਾਂ ਬਾਤਾਂ ਆਪਾਂ ਕਰਾਂਗੇ ਬਾਅਦ ਚ। ਪਹਿਲਾਂ ਸੇਵੀਆਂ ਬਣ ਰਹੀਆਂ ਤੇ ਉਹ ਮੈਂ ਕਿਹਾ ਆਪਾਂ ਥੋੜ੍ਹੀ ਜਿਹੀ ਦਿਖਾ ਦਈਏ, ਸੇਵੀਆਂ ਬਣਾ ਰਹੇ ਆ, ਠੀਕ ਹੈ। ਤੇ ਇੱਧਰ ਸਫਾਈਆਂ ਸਫੂਈਆਂ ਹੋ ਰਹੀਆਂ, ਥੋੜ੍ਹੀ ਦੇਰ ਤੱਕ ਸਫਾਈਆਂ ਸਫੂਈਆਂ ਹੋ ਜਾਣ ਤੇ ਫਿਰ ਆਪਾਂ ਵਲੌਗ ਕੰਟੀਨਿਊ ਕਰਦੇ ਹਾਂ। ਪਹਿਲਾਂ ਚੱਲਦੇ ਹਾਂ ਆਪਾਂ ਰਸੋਈ ਦੇ ਵਿੱਚ, ਠੀਕ ਹੈ ਜੀ। ਹਾਂਜੀ, ਤੇ ਇੱਧਰ ਆ ਗਏ ਆਪਾਂ ਰਸੋਈ ਦੇ ਵਿੱਚ, ਤੇ ਗੱਲ ਇੱਦਾਂ ਵੀ ਹੁਣ ਅੱਜ ਬਣਨ ਲੱਗੀਆਂ ਸੀ ਸੇਵੀਆਂ, ਤੇ ਇਹ ਕਾਲੀ ਕੜਾਈ ਸਾਡੀ ਤੁਸੀਂ ਦੇਖ ਸਕਦੇ ਹੋ ਸਿਲਵਰ ਦੀ।
ਚਾਵਲ।
ਅਸੀਂ ਦੂਜੀਆਂ ਵੀ ਲਿਆਂਦੀਆਂ, ਪਰ ਇਹ ਥੋੜੀਆਂ ਜਿਹੀਆਂ ਸਾਨੂੰ ਜ਼ਿਆਦਾ ਪਸੰਦ।
ਇੱਧਰ ਚਾਵਲ ਬਣੇ ਨੇ, ਰਾਜਮਾ ਦੀ ਸਬਜ਼ੀ। ਸੱਚ ਮਨਪ੍ਰੀਤ, ਇਹ ਰਾਜਮਾ ਹੈ, ਇਹਨੂੰ ਸਬਜ਼ੀ ਕਹਿੰਦੇ ਕਿ ਦਾਲ ਕਹਿੰਦੇ? ਤੈਨੂੰ ਪਤਾ ਕਈ ਲੋਕ ਦਾਲ ਕਹਿੰਦੇ ਇਹਨੂੰ।
ਉਹ ਕਹਿੰਦੇ ਨੂਰੀ ਵਾਲੇ ਲੋਕ ਦਾਲ।
ਅੱਛਾ, ਉਰੀ ਵਾਲੇ ਕਿਹੜੇ?
ਇਹ ਜਿਹੜੇ ਇੱਥੋਂ ਦੇ ਲੋਕਲ ਲੋਕ ਹੈ ਨਾ, ਉਹ ਆਪਾਂ ਤੇ ਪਾਕਿਸਤਾਨੀ ਆ,
ਅੱਛਾ ਅੱਛਾ, ਜਿਹੜੇ ਪਾਕਿਸਤਾਨੋਂ ਆਏ, ਹਾਂ, ਉਹ ਕਹਿੰਦੇ ਆ ਨਾ ਸਬਜ਼ੀ, ਆਪਾਂ ਸਬਜ਼ੀ ਕਹਿੰਦੇ ਆ।
ਉਹ ਸਬਜ਼ੀ ਆਪਾਂ ਕਹਿੰਦੇ। ਇਹ ਹਰ ਚੀਜ਼ ਨੂੰ ਨਾ ਅੱਜ ਰਾਜਮਾ ਦੀ ਦਾਲ ਧਰੀ ਏ, ਅੱਜ ਛੋਲਿਆਂ ਦੀ ਦਾਲ ਧਰੀ ਏ, ਅੱਜ ਏਦਾਂ ਹਰ ਚੀਜ਼ ਨੂੰ ਦਾਲ ਕਹਿੰਦੇ ਨੇ।
ਕਈ ਲੋਕ, ਹਾਂ, ਸਹੀ ਗੱਲ ਹੈ। ਨਾ ਦਾਲ ਹੀ ਕਹਿੰਦੇ ਨੇ, ਸਹੀ ਗੱਲ।
ਕਈ ਦਾਲ 'ਚ ਵੀ ਰਾਜਮਾ ਪਾਉਂਦੇ ਨੇ।
ਹਾਂ, ਸਹੀ ਗੱਲ ਹੈ।
ਸੇਵੀਆਂ ਬਣਾ ਦੂੰ।
ਇਹ ਸੇਵੀਆਂ ਸਾਫ ਕੀਤੀਆਂ ਹੀ ਵਿੱਚ ਉਹ ਨਾ ਸੁਸਰੀ ਸਸਰੀ ਨਾ ਹੋਵੇ।
ਹਾਂ, ਨਹੀਂ ਕੁਛ ਨਹੀਂ ਹੈ, ਅਰੇ ਕੁਛ ਨਹੀਂ, ਮੈਂ ਵੇਖ ਲਈਆਂ ਨੇ,
ਲਿਆਓ, ਮੈਂ ਵੇਖਾਂ ਇੱਕ ਵਾਰ।
ਆਹੋ, ਹੋਰ ਨਾ ਸੁਸਰੀਆਂ ਹੋਣ।
ਸਾਫ ਨੇ, ਏਦਾਂ ਏਦਾਂ ਕਰਕੇ ਨਾ। ਨਹੀਂ, ਕੁਛ ਨਹੀਂ ਹੈ, ਤਾਜ਼ੀਆਂ ਸੇਵੀਆਂ ਨੇ। ਠੀਕ ਹੈ, ਆ ਪਾਇਆ ਘਿਓ।
ਅੱਛਾ ਚਲ,
ਇਹ ਹੋ ਗਿਆ ਭੁੰਨਣਾ। ਇਹ ਬਣਾਉਣੀਆਂ ਨੇ ਆਪਾਂ ਪਾਣੀ ਵਾਲੀਆਂ।
ਅੱਛਾ, ਪਾਣੀ ਵਾਲੀ ਬਣਾਏ। ਹਾਂ
ਮਨਪ੍ਰੀਤ ਕਹਿੰਦੀ ਦੁੱਧ ਵਾਲੀਆਂ ਮੈਂ ਨਹੀਂ ਖਾਣੀਆਂ।
ਯਾਰ, ਮਨਪ੍ਰੀਤ ਦਾ ਹਮੇਸ਼ਾ ਪੁੱਠਾ ਹੀ ਕੰਮ ਹੁੰਦਾ, ਵੱਖਰਾ ਹੀ ਇਹਦਾ ਕੰਮ ਹੁੰਦਾ ਹਰ ਵਾਰੀ। ਆਹੋ, ਦੁੱਧ ਵਾਲੀਆਂ, ਸਾਰੇ ਦੁੱਧ ਵਾਲੀਆਂ ਪਸੰਦ ਹੈ, ਦੁੱਧ ਵਾਲੀਆਂ ਖਾਣੀਆਂ ਚਾਹੀਦੀਆਂ।
ਇਹ ਕਹਿੰਦੀ ਮੈਂ ਦੁੱਧ ਵਾਲੀਆਂ ਨਹੀਂ ਖਾਣੀਆਂ।
ਤੁਸੀਂ ਦੁੱਧ ਵਾਲੀਆਂ ਬਣਾਓ ਯਾਰ,
ਹਾਂ, ਦੱਸਿਆ ਤੇ ਹੈ ਨਹੀਂ।
ਉਹ ਕਹਿੰਦੀ ਮੈਂ ਖਾਣੀ ਆ।
ਛੱਡੋ ਨਾ ਖਾਵੇ ਯਾਰ, ਰਹਿਣ ਦੋ ਤੁਸੀਂ, ਤੁਸੀਂ ਦੁੱਧ ਵਾਲੀਆਂ ਬਣਾਓ।
ਫੇਰ ਸੱਟ ਲੱਗੀ?
ਐ ਲੜਾਈ ਹੋ ਜਾਣੀ
ਹੁਣ ਫਿਰ ਮੈਂ ਘਿਓ ਜ਼ਿਆਦਾ ਪਾ ਲਿਆ ਨਾ
ਕਿੱਥੇ ਡਿੱਗਿਆ, ਕਿੱਥੇ?
ਯਾਰ।
ਉਹ ਇਹ ਸੇਵੀਆਂ ਵਾਸਤੇ, ਉਹ ਚ ਘਿਓ ਘੱਟ ਪਾਉਂਦੇ ਆ ਨਾ ਦੁੱਧ ਕਰਕੇ।
ਹਾਂ, ਫਿਰ ਚੱਕਿਆ ਕਿਸੇ ਨੇ? ਮੰਨੀ ਡਿੱਗ ਗਿਆ ਸੀ
ਯਾਰ ਕਿੱਥੇ,
ਰਸਤੇ ਦੇ ਵਿੱਚ, ਮੈਨੂੰ ਹੁਣ ਦੱਸਿਆ ਇਹਨੇ।
ਕਦੋਂ ਡਿੱਗਿਆ?
ਪਰਸੋਂ ਕਹਿੰਦਾ ਡਿੱਗਿਆ ਮੈਂ, ਕੱਲ ਡਿੱਗਿਆ।
ਹੈਂ ਓਏ, ਫੇਰ ਸੱਟ ਤਾਂ ਨੀ ਲੱਗੀ?
ਮੈਂ ਕਿਹਾ ਚੱਕਿਆ ਕਿਸੇ ਨੇ? ਕਹਿੰਦਾ ਮੈਂ ਆਪੇ ਹੀ ਉੱਠਿਆ।
ਲੈ ਦੱਸ, ਤੇ ਮੇਰੀ ਗੱਲ ਸੁਣ, ਮੈਂ ਲੜਨ ਆਇਆ ਤੇਰੇ ਨਾਲ।
ਫੇਰ ਦੱਸਿਆ ਤੇ ਹੈ ਨਹੀਂ। ਹਾਂ, ਕਿਉਂ?
ਤੂੰ ਸੇਵੀਆਂ ਦੁੱਧ ਵਾਲੀਆਂ ਕਿਉਂ ਨਹੀਂ ਬਣਵਾਈਆਂ, ਤੂੰ ਦੂਜੀਆਂ ਕਿਉਂ ਬਣਵਾਈਆਂ ਯਾਰ?
ਯਾਰ, ਦੁੱਧ ਵਾਲੀਆਂ ਨਹੀਂ ਵਧੀਆ ਹੈਗੀਆਂ।
ਉਹ ਯਾਰ ਮੈਨੂੰ ਨਹੀਂ ਪਤਾ, ਮੈਂ ਦੁੱਧ ਵਾਲੀਆਂ, ਉਹ ਯਾਰ ਦੁੱਧ ਵਾਲੀਆਂ ਖਾ, ਜ਼ਿਆਦਾ ਸਵਾਦ
ਉਹ ਤੇ ਖਾ ਨਹੀਂ ਜੀ।
ਦੁੱਧ ਵਾਲੀ ਜ਼ਿਆਦਾ ਸਵਾਦ ਲੱਗਦੀਆਂ
ਹੁੰਦੀਆਂ।
ਉਹ ਯਾਰ, ਇਹ ਪਾਣੀ ਵਾਲੀਆਂ ਜ਼ਿਆਦਾ ਸਵਾਦ ਲੱਗਦੀਆਂ
ਨੇ। ਲੈ
ਉਹ
ਸਮਾਂਗੇ।
ਲੈ, ਪਾਣੀ ਵਾਲਾ ਲੈ।
ਜਾ ਭਰਾ, ਤੂੰ ਤੇ ਸਾਰਾ ਕੰਮ ਖਰਾਬ ਕਰਤਾ ਯਾਰ।
ਨਿਊਡਲ ਦੀ ਤਰ੍ਹਾਂ ਲੱਗਦਾ ਹੈ। ਓ ਯਾਰ, ਅਸੀਂ ਨਹੀਂ ਦੁੱਧ ਨਾ ਦੁੱਧ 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 ਵਾਲੀਆਂ ਨਹੀਂ ਹੈਗੀਆਂ।
ਫਿਰ ਮੈਂ ਨਹੀਂ ਖਾਂਦਾ ਸੇਵੀਆਂ ਯਾਰ, ਮੈਂ ਨਹੀਂ ਖਾਂਦਾ ਫਿਰ ਸੇਵੀਆਂ।
ਨਾ ਖਾਓ ਫਿਰ।
ਆਹੋ, ਕੱਲੀ ਖਾਈ ਤੇ ਸਾਰੀ ਕੜਾਈ ਕੱਲੀ ਖਾਈ।
ਮੰਮੀ ਨੂੰ ਮੈਂ ਪਹਿਲਾਂ ਕਿਹਾ। ਖਾ ਲਾਂਗੀ ਮੈਂ, ਕੋਈ ਨਹੀਂ।
ਆਹੋ ਹਾਂ,
ਮੈਂ ਅੱਜ ਰੋਟੀ ਨਹੀਂ ਖਾਵਾਂਗੀ, ਮੈਂ ਇਕੱਲੇ ਸੇਵੀਆਂ ਖਾਵਾਂਗੀ।
ਕੱਲੇ ਸੇਵੀਆਂ ਖਾਏਂਗਾ
ਮੰਮਾ, ਸੌਣ ਦੇ ਬਾਅਦ ਖਾ ਲਿਓ।
ਮੈਂ ਹੁਣੇ ਖਾਣੀਆਂ ਨੇ। ਯਾਰ, ਇਹ ਕੀ ਗੱਲ ਹੋਈ? ਜਦ ਪਹਿਲਾਂ ਮੈਂ ਕਿਹਾ।
ਯਾਰ, ਨਹੀਂ ਸਵਾਦ ਲੱਗਦੀਆਂ ਨਾ, ਨਹੀਂ ਸਵਾਦ ਲੱਗਦੀਆਂ ਯਾਰ।
ਤੁਹਾਨੂੰ ਨਹੀਂ ਸਵਾਦ ਲੱਗਦੀਆਂ, ਸਾਨੂੰ ਤੇ ਸਵਾਦ ਲੱਗਦੀਆਂ ਨੇ ਨਾ।
ਆਹੋ ਯਾਰ, ਫਿਰ ਮੈਂ ਹੁਣ ਖਾ ਲਈਆਂ ਤੇ ਫਿਰ ਮਜ਼ਾ ਨਹੀਂ ਨਾ ਆਉਣਾ।
ਕੱਲ ਨੂੰ ਬਣਾ। ਨਹੀਂ, ਫੇਰ ਬਣਾ ਲਾਂਗੇ ਇੱਕ ਦੋ ਦਿਨਾਂ ਤਾਈਂ। ਇਹ ਹੁਣ ਲਾ।
ਮੰਮੀ, ਆਪਾਂ ਪਹਿਲਾਂ ਉਵੇਂ ਬਣਾਉਣੀਆਂ ਸੀ ਹਨਾ ਵਾਲ।
ਨੋਹ ਦੀ ਮੰਨਣੀ ਜ਼ਰੂਰੀ ਹੈ ਅੱਜ। ਆਹੋ,
ਗੁੱਗਾ ਪੂਜਣ ਲੱਗੇ ਨਾ ਮੰਮੀ ਨੂੰ।
ਗੁੱਗਾ ਪੁੱਜਣ ਲੱਗੇ
ਨਾਗ ਨਾਗਣ ਤੋਂ ਪੂਜਣ ਲੱਗੇ।
ਨੌ ਦਾ ਗੁੱਗਾ। ਆਹੋ ਹਾਂ, ਪੁੱਤਰਾਂ ਦੀ ਮੰਨੀ ਦੀ ਹੁੰਦੀ, ਨੋਹਾਂ ਦੀ ਨਹੀਂ ਮੰਨੀ ਦੀ ਹੁੰਦੀ।
ਆ ਗਿਆ, ਆ ਗਿਆ, ਸੋਨੂ ਆ ਗਿਆ।
ਹੋਰ ਕੀ
ਉਹ ਖੰਡ ਫੜਾ।
ਯਾਰ, ਮੇਰਾ ਤੇ ਸਾਰਾ ਮੂਡ ਖਰਾਬ ਕਰਤਾ ਯਾਰ, ਆ ਪਾਣੀ ਵਾਲੀਆਂ ਬਣਵਾ ਕੇ ਯਾਰ ਤੂੰ। ਹਾਂ, ਸਵਾਦ ਲੱਗਦੀਆਂ
ਪਾਣੀ ਵਾਲੀਆਂ ਸਵਾਦ ਲੱਗਦੀਆਂ, ਦੁੱਧ ਵਾਲੀਆਂ ਨਹੀਂ। ਉਹ ਯਾਰ, ਦੁੱਧ ਵਾਲੀਆਂ ਚ ਕੀ ਸੂਪ ਤਰ੍ਹਾਂ ਲੱਗਦੀਆਂ ਨੇ।
ਤਾਂ ਹੀ ਫਿਰ ਤੇਰਾ ਬੀਪੀ ਨਹੀਂ ਸੈੱਟ ਹੁੰਦਾ।
ਆ ਵੇ ਸੰਨਿਆ, ਉਹ ਪਾਣੀ ਖੰਡ ਫੜਾ, ਖੰਡ ਆ ਫੜ।
ਆਹੋ, ਸਹੀ ਗੱਲ ਹੈ।
ਆ ਪਾ ਤਾ ਪਾਣੀ।
ਪਾਣੀ ਵਾਲੀਆਂ, ਪਾਣੀ ਵਾਲੀਆਂ ਲੈ,
ਛੂ ਛੂ ਦੀ ਆਵਾਜ਼ ਆਈ, ਛੂ ਛੂ।
ਪਾਣੀ ਨਹੀਂ ਪੀਤਾ ਕਦੀ।
ਪਾ, ਚੀਨੀ ਪਾ। ਐਵੇਂ ਚੀਨੀ ਹੈ।
ਚਲ ਹਾਂਜੀ, ਤੇ ਹੁਣ ਸਾਡੀਆਂ ਸੇਵੀਆਂ ਬਣ ਕੇ ਹੋ ਗਈਆਂ ਰੈਡੀ।
ਉਹ
ਆ ਦੇਖੋ ਚਿੱਟੀਆਂ ਚਿੱਟੀਆਂ ਸੇਵੀਆਂ। ਤੇ ਮੇਰਾ ਤੇ ਮਨ ਹੈ ਨਹੀਂ, ਮੈਂ ਧੱਕੇ ਨਾਲ ਹੀ ਖਾ ਰਿਹਾ ਕਿਉਂਕਿ ਮੈਨੂੰ ਤਾਂ ਦੁੱਧ ਵਾਲੀਆਂ ਪਸੰਦ ਸੀ। ਮੈਂ ਧੱਕੇ ਨਾਲ ਖਾਣੀਆਂ ਪੈ ਰਹੀਆਂ ਨੇ ਇਹਨੂੰ। ਲੈ ਥੋੜੀ ਜਿਹੀ ਖਾ ਲੈ,
ਹੁਣ ਦੇ ਸੋਨੂੰ ਦੇ ਦੇ ਥੋੜੀਆਂ।
ਸੋਨੂ ਨੂੰ ਵੀ ਦੇ ਦਿੰਨੇ ਆ।
ਉਹ ਹੁਣ ਪਈਆਂ।
ਸੋਨੂ ਖਾਂਦਾ ਨਹੀਂ, ਛੋਟੀਆਂ ਮੋਟੀਆਂ ਚੀਜ਼ਾਂ ਸੋਨੂ ਖਾਂਦਾ ਨਹੀਂ ਹੈਗਾ।
ਲੈ ਲੈ ਆਪਣੇ ਕਾਕੇ ਨੂੰ ਖਵਾਈਏ, ਚੋਣੇ
ਤੇ ਦੇ ਦੇ, ਦੋ ਚਮਚੇ ਹੋਰ ਪਾ ਦੇ
ਮੰਮਾ,
ਚੋਣੇ
ਵਿੱਚੋਂ ਪੁੱਤ।
ਦੇ ਲਓ।
ਨੂੰ
ਮੰਮਾ, ਪਾਪਾ ਦਾ ਖਾਣ ਦਾ ਨਹੀਂ ਮਨ ਕਰਦਾ।
ਨਾ ਕਰੇ, ਆਪਾਂ ਖਾਈਏ।
ਧੱਕੇ ਨਾਲ ਖਵਾਉਣੀ। ਆਹ ਯਾਰ ਮੈਨੂੰ
ਹੁਣ ਵਧੀਆ ਲੱਗੀ ਸੇਵੀ।
ਪਿਛਲੀ ਵਾਰੀ ਮੈਂ ਕੱਟੇ ਸੀ ਤੇ ਨੰਨੂ ਦੇ ਲੱਗ ਗਈ ਸੀ।
ਲੱਗ ਗਈ ਸੀ। ਤੈਨੂੰ ਪਤਾ ਸਾਡੇ ਸਕੂਲ ਨਾ ਜਿਨ ਪਹਿਲਾਂ ਨੋ ਚੈੱਕ ਕਰਦੇ ਸੀਗੇ, ਜਿਹਨੇ ਨਹੀਂ ਕੱਟੇ ਉਹਨੂੰ ਸਾਈਡ ਤੇ ਖੜਾ ਕਰ ਦਿੰਦੇ ਤੇ ਉਹ ਸਾਡੀ ਸ਼ਕਲ ਵੇਖ ਕੇ ਵੀ ਦੱਸਦੇ ਨਹਾ ਕੇ ਆਏ ਕਿ ਨਹੀਂ ਆਏ।
ਅੱਜ ਸਾਡੇ ਨਾਲ ਹੋਈ।
ਆਹੋ।
ਤੇ ਜਿੰਨ ਮਤਲਬ ਅਸੀਂ ਝੂਠ ਬੋਲਿਆ ਫੜ ਲੈਣਾ ਉਹਨਾਂ ਨੇ, ਹੈ ਨਾ। ਫਿਰ ਜੇ ਦੱਸਣਾ ਪੈਂਦਾ ਸੀ ਹਾਂ ਵੀ ਨਹਾ ਕੇ ਨਹੀਂ ਆਏ, ਨਾਲ ਹੀ ਸਾਈਡ ਤੇ ਖੜਾ ਕਰ ਦੇਣਾ।
ਔਰ ਰਾਤ ਪਤਾ ਕੀ ਚੱਕਰ ਹੁੰਦਾ ਸੀ? ਉਹਨਾਂ ਨੂੰ ਪਤਾ ਕਿਉਂ ਲੱਗਦਾ ਸੀ?
ਆਹੋ,
ਰਾਤ ਦੇ ਖੇਡੇ ਘੁੱਟੇ ਦੀ ਮੁਸ਼ਕ ਐਵੇਂ ਹੁੰਦੀ।
ਸ਼ਕਲਾਂ ਐਵੇਂ ਦੀਆਂ ਜਿਵੇਂ ਬਿੱਲੀਆਂ ਚੜੀਆਂ ਹੁੰਦੀਆਂ।
ਗੀੜ ਆਇਆ ਹੁੰਦਾ ਸੀ ਅੱਖਾਂ ਦੇ ਵਿੱਚ ਯਾਰ।
ਉਹਨਾਂ ਨੂੰ ਸੁਣ ਕੇ ਪਤਾ ਲੱਗ ਜਾਂਦਾ ਵੀ ਨਹੀਂ ਨਹਾ ਕੇ ਆਏ।
ਸਹੀ ਗੱਲ ਹੈ, ਪਤਾ ਲੱਗ ਜਾਂਦਾ ਜੀ।
ਹਾਂ।
ਮੈਂ
ਸਹੀ ਗੱਲ ਹੈ।
ਹੈ ਨਨੂ, ਅਸੀਂ ਨਾ ਤੇਰੇ ਪਾਪਾ ਜਦੋਂ ਛੋਟਾ ਸੀ ਹਨਾ, 2-3 ਦਿਨ ਦਾ ਹੋਇਆ ਸੀ ਅਜੇ, ਤੇ ਤੇਰਾ ਦਾਦੂ ਨਾ ਇਹਦੇ ਨਹੁੰ ਕੱਟਣ ਲੱਗਾ ਹਨਾ। ਹੈ ਨਨੂ, ਗੱਲ ਤੇ ਸੁਣ, ਨਹੁੰ ਕੱਟਣ ਲੱਗਾ ਤੇ ਬਲੇਟ ਮਾਰਿਆ ਤੇ ਐ ਨਾ ਐਨਾ ਇਹਦੇ ਨਹੁੰ ਤੋਂ ਲੈ ਗਿਆ, ਖੂਨ ਨਿਕਲ ਗਿਆ।
ਇਹ ਖਿਲ ਗਿਆ।
ਹੋਰ ਫੇਰ
ਤੇ ਜਿਹੜਾ ਦਾਦੂ ਸੀ ਨਾ ਇਹਦਾ ਦਾਦੂ, ਤੇਰੇ ਪਾਪਾ ਦਾ ਦਾਦੂ, ਉਹਨੇ ਫਿਰ ਬੜਾ ਬੋਲਿਆ, ਬੜਾ ਤੇਰੇ ਦਾਦੂ ਨੂੰ ਡਾਂਟਿਆ ਹੈਂ। ਫਿਰ ਡਾਂਟਿਆ ਜਦੋਂ ਤੇ ਉਹ ਫਿਰ ਕਰੇ, ਮੇਰੇ ਕੋਲ ਗਲਤੀ ਹੋ ਗਈ ਏ, ਮੈਨੂੰ ਕੀ ਪਤਾ ਸੀ ਵੀ ਇਹਦਾ ਨੱਕ ਇਹ ਕਟੀ ਜਾਣਾ, ਲੱਗ ਜਾਣਾ ਬਲੇਟ। ਫਿਰ ਦਾਦੀ ਵੀ ਗਾਲਾਂ ਕੱਢੇ।
ਜਿਵੇਂ ਹੁਣ ਡੈਡੀ ਮੈਨੂੰ ਗਾਲਾਂ ਕੱਢਦੇ ਜੇ ਤੇ ਕੁਝ ਹੋ ਜਾਵੇ।
ਔਰ ਜਿਵੇਂ ਤੇ ਸੰਨੀ ਨੂੰ ਗਾਲਾਂ ਪੈਂਦੀ,
ਨਹੀਂ, ਮੇਰੇ ਤੋਂ ਉਦਣ ਕਟੀ ਗਿਆ, ਮੇਰਾ ਦਿਲ ਐ ਕਰੇ ਐ
ਆਹੋ,
ਕਿਵੇਂ ਕਰੇ?
ਮੇਰਾ ਵੱਢਿਆ ਗਿਆ ਹੈ।
ਮਨਪ੍ਰੀਤ ਤੋਂ ਚਾਕੂ ਲੱਗ ਗਿਆ, ਉਹੀ ਗੱਲ ਪਤਾ ਤੈਨੂੰ?
ਜਿਵੇਂ ਹੁਣ ਸੰਨੀ ਕੋਲੋਂ ਗਾਲਾਂ ਡੈਡੀ ਕੱਢਦਾ।
ਚਾਕੂ ਵੀ ਲੱਗ ਗਿਆ, ਨਾਲੇ ਇਹ ਨੇਲ ਕਟਰ ਨਾਲ ਕੱਟੀ ਗਿਆ।
ਇਹ ਪਰੀ ਦੇ
ਪਰੀ ਦੇ ਕੱਟ ਹੋ ਗਈ ਉਂਗਲੀ ਦਾ ਮਾਸ।
ਕੱਲ ਚਾਕੂ ਸੀ ਨਾ
ਚਾਕੂ ਕਿਵੇਂ
ਇਹ ਪਿਛਲੇ ਹਫਤੇ ਦੀ ਗੱਲ ਏ।
ਇਹਦੇ ਕੋਲ,
ਲੱਗਿਆ ਜੀ ਇਹਦਾ?
ਕੱਲ ਪਰਸੋਂ,
ਕੀ?
ਪਰਸੋਂ ਉਹਦੇ ਲੱਗਾ ਚਾਕੂ।
ਚਾਕੂ ਕਿਵੇਂ ਲੱਗਿਆ?
ਚਾਕੂ ਤੇ ਪਰਸੋਂ ਲੱਗਾ, ਨਹੀਂ ਕੱਲ ਹੀ ਲੱਗਾ ਚਾਕੂ।
ਕੱਲ ਲੱਗਾ ਯਾਰ।
ਕਿਵੇਂ ਲੱਗਾ ਜੀ?
ਨੰਨੇ ਉਧਰ ਵੇਖ,
ਇਹ ਨਾ ਇਹ ਕੱਟਦੀ ਪਈ ਸੀ ਨਾ ਉਹ ਆਲੂ।
ਅਸੀਂ ਸਬਜ਼ੀ ਕੱਟਦੀਆਂ ਮੈਂ ਅਸੀਂ, ਮੇਰੇ ਤੋਂ ਇਹਨੇ ਲੈ ਲਿਆ ਚਾਕੂ, ਕਹਿੰਦੀ ਮੈਂ ਕੱਟਣੀ ਹੈ। ਮੈਂ ਬੜਾ ਇਹਨੂੰ ਮਨਾ ਕੀਤਾ, ਰਹਿਣ ਦੇ ਰਹਿਣ ਦੇ,
ਅੱਛਾ।
ਹਾਂ,
ਨਾ ਕਹਿੰਦੀ ਮੈਂ ਹੀ ਕੱਟਣਾ ਹੈ। ਮੈਂ ਲੈ ਕੱਟ ਫਿਰ, ਉਂਗਲੀ ਕੱਟ ਲਈ,
ਹੱਥ ਵਡਾ ਕੇ ਬਹਿ ਗਈ।
ਆਲੂ ਕੱਟਦੀ ਕੱਟਦੀ ਨੇ ਲਾਇਆ ਚਾਕੂ।
ਫਿਰ ਦੇ ਦਵਾਈਆਂ।
ਜ਼ੀਨਾ ਕੱਟ ਦਿਓ।
ਨਹੀਂ ਕੱਟਦਾ।
ਹੁਣ ਅੱਜ ਸੇਬ ਕਹਿੰਦੀ, ਅੱਜ ਸੇਬ ਕੱਟਣ ਲੱਗੀ, ਕਹਿੰਦੀ ਚਾਕੂ ਬਹੁਤ ਤਿੱਖਾ ਹੁੰਦਾ ਹੈ, ਕੁਛ ਵੀ ਕੱਟ ਸਕਦਾ ਹੈ।
<laughs>
ਆ ਡਰ ਗਈ।
ਕਹਿੰਦਾ ਵੇਖ ਲੈ ਫੜ ਕੇ ਜੇ ਵੇਖਣਾ ਤੇ।
ਅਕਲ ਆ ਗਈ ਨਾ, ਅਕਲ ਆ ਗਈ ਨਾ ਹੁਣ। ਤਾਂ ਹੀ ਕਹਿੰਦੇ ਠੋਕਰ ਖਾ ਕੇ ਇਨਸਾਨ ਨੂੰ ਅਕਲ ਆਂਦੀ ਫਿਰ।
ਹਾਂ, ਸਹੀ ਗੱਲ ਹੈ।
ਹਾਂ।
ਇਹਨੂੰ ਉਂਗਲੀ ਕਰ
ਤੇ ਚਾਚੂ ਦੇ ਵਿਆਹ ਤੇ ਫਿਰ ਕੀ ਪਾਣਾ ਕਾਕੇ?
ਲਹਿੰਗਾ ਸੈਫਰਨ ਕਲਰ ਦਾ।
ਓਏ ਹੋਏ, ਓ ਤੇਰੀ, ਸੈਫਰੋਨ ਕਲਰ, ਉਹ ਕਿਹੜਾ ਕਲਰ ਹੁੰਦਾ?
ਉਹ ਤੇਰੀ ਓਏ ਸੈਫਰਨ।
ਮੈਨੂੰ ਤਾਂ ਪਤਾ ਹੀ ਨਹੀਂ ਸੈਫਰੋਨ ਕਲਰ ਕਿਹੜਾ ਹੁੰਦਾ।
ਕੇਸਰੀ ਹੁੰਦੀ, ਕੇਸਰੀ, ਕੇਸਰੀ।
ਔਰੇਂਜ ਜਿਹਾ ਹੁੰਦਾ, ਕੇਸਰੀ ਕਲਰ।
ਅੱਛਾ,
ਤੇ ਗਾਣਾ ਕਿਹੜਾ ਉੱਤੇ ਲਵਾਉਣਾ ਫਿਰ?
ਲਹਿੰਗੇ ਤੇ ਸ਼ਰਾਬ ਡੋਲੂ।
ਉਹ ਬਸ ਕਰ ਲਹਿੰਗੇ।
ਉਹ ਤੇਰਾ ਭਲਾ ਹੋ ਜੇ ਤੇਰਾ।
ਨੰਨੂ, ਉਦੋਂ ਤੱਕ ਤੇ ਨਵੇਂ ਗਾਣੇ ਆ ਜਾਣੇ ਨੇ ਵਧੀਆ।
ਹੋਰ ਕਿੰਨੇ ਗਾਣੇ ਆ ਜਾਣੇ ਨੇ ਉਦੋਂ ਤੱਕ।
ਹੋਰ ਕੀ,
ਨੰਨਾ ਕਮਲਾ ਜਾਂਦਾ ਕਿਧਰੇ ਵਿਆਹ ਸ਼ਾਦੀ
ਕੋਈ
ਸਹੀ ਸਹੀ ਗੱਲ ਹੈ।
ਕੋਈ ਪ੍ਰੋਗਰਾਮ ਤੇ ਜਾਂਦਾ। ਐਵੇਂ ਤੁਹਾਡਾ ਹਾਲ ਹੈ। ਤੁਸੀਂ ਜੇ ਕਿਧਰੇ ਜਾਂਦੇ ਹੋ, ਅੱਡ ਅੱਡੀਆਂ ਬੂਥੀਆਂ ਬਣਾਈਆਂ ਬਣਾਈਆਂ ਹੁੰਦੀਆਂ ਨੇ।
ਅਸੀਂ ਵੀ ਪਤਾ ਕੀ ਗੱਲ, ਉਹ ਨਹੀਂ ਪਸੰਦ ਹੈਗੀ, ਭੀੜ ਭੜੱਕਾ ਨਹੀਂ ਪਸੰਦ ਹੈਗਾ,
ਭੀੜ ਭੜੱਕਾ ਨਹੀਂ ਪਸੰਦ।
ਤਾਂ
ਬਸ ਉਹ ਪਸੰਦ ਹੈ।
ਚੱਲ ਤੁਸੀਂ ਤੇ ਫੇਰ ਜਾਣੇ, ਇਹਨੂੰ ਤੇ ਬਿਲਕੁਲ ਨਹੀਂ ਪਸੰਦ।
ਪਤਾ ਕਿਉਂ ਮੇਰਾ ਮੂਡ ਖਰਾਬ, ਕਿਉਂ ਮੇਰਾ ਬੁੱਠਾ ਖਰਾਬ ਹੁੰਦਾ ਹੈ?
ਐਤਕੀ ਗੋਆ ਜਾਓਗੇ ਫਿਰ? ਕਿਉਂ ਫਿਰ?
ਉਹ ਮਨ ਚੇਂਜ ਹੋ
ਉਹ ਟਕਰਾ
ਓ ਮਾਈ,
ਜਾਣਾ, ਸ਼ਿਮਲੇ ਜਾਣਾ।
ਜਾਂਦੀਆਂ ਬੰਦਿਆਂ ਤੋਂ।
ਸ਼ਿਮਲੇ ਨਹੀਂ, ਗੋਆ।
ਕੀ ਕੀ
ਪੈਸੇ ਵੀ ਤੇ ਹੋਣੇ
ਯਾਦ ਆ ਫਿਰ ਬਾਬੇ ਵਾਲੀ?
ਸੋਨੂੰ
ਇੱਧਰ ਸੁਣੀ, ਇੱਧਰ।
ਪਤਾ ਕਿਉਂ ਮੂੰਹ ਖਰਾਬ ਹੁੰਦਾ ਹੈ?
ਹਾਂ,
ਬੰਦਿਆਂ ਤੋਂ ਟਕਰਾ ਜਾਂਦੀ ਆ ਤਾਂ ਹੀ ਕਰਕੇ।
ਤੂੰ ਬੰਦਿਆਂ ਤੋਂ ਕਿੱਥੋਂ ਟਕਰਾ ਜਾਨੀ ਬਾਬੂ?
ਨਿਆਣਿਆਂ ਤੋਂ ਟਕਰਾਨੀ ਹੈ ਕਿ ਨਿਆਣਿਆਂ।
ਨਿਆਣਿਆਂ ਤੋਂ ਟਕਰਾਂਦੀ ਤੂੰ। ਇਹਨੂੰ ਆਪਣੀ ਸਪਨਾ ਮਾਸੀ ਦੇ ਬੱਚੇ ਪਸੰਦ ਨਹੀਂ ਹੈਗੇ।
ਮੈਨੂੰ ਨੀ ਉਹ ਪਸੰਦ।
ਕਹਿੰਦੀ ਸਪਨਾ ਮਾਸੀ ਦੇ ਬੱਚੇ ਨਹੀਂ ਮੈਨੂੰ ਪਸੰਦ ਹੈਗੇ।
ਉਹ ਮਾਰਦੇ ਨੇ ਬੜਾ ਮੈਨੂੰ।
ਕਹਿੰਦੀ ਇਹ ਸਪਨਾ ਮਾਸੀ ਨੂੰ ਕੱਲੀ ਨੂੰ ਵਿਆਹ ਤੇ ਭਾਵੇਂ ਬੁਲਾ ਲਿਓ, ਪਰ ਉਹਦੇ ਬੱਚੇ ਨੂੰ ਨਾ ਬੁਲਾਇਓ।
ਇੱਕ ਦਿਨ ਉਹਨੇ ਮੈਨੂੰ ਉਹਦੀ ਖੁਈ ਖੁਈ ਹਾਂ, ਮੈਂ ਨਹੀਂ ਬਣਾਵਾਂਗੀ।
ਨਾ ਆਣਗੇ ਉਹ ਵੀ।
ਜੇ ਡੀਜੇ ਭੰਨਤੇ ਥੇ।
ਐ ਵੀ ਉਹ ਬੜੇ ਸ਼ਰਾਰਤੀ ਨੇ, ਬੋਲਦੇ ਨੇ ਦੋਵੇਂ ਜਾਣੇ।
ਉਹ ਸੋਟੀਆਂ ਚੱਕੀਆਂ ਹੋਈਆਂ ਉਹਨਾਂ ਨੇ।
ਆਹੋ।
ਇੱਕ ਦਿਨ ਉਹਨੇ ਮੈਨੂੰ ਚੰਡ ਮਾਰਤੀ ਤੇ ਉਹਨੂੰ ਮੈਂ ਧੱਕਾ ਦੇਤਾ। ਮੈਂ ਬੜੀ ਖਤਰਨਾਕ ਹਾਂ।
ਓਏ ਬਾਬੂ, ਧੱਕਾ ਨਹੀਂ ਮਾਰੀਦਾ ਹੁੰਦਾ।
ਸਿੱਧਾ ਥੱਪੜ ਮਾਰ।
ਵੈਸੇ ਅੱਜ ਕੱਲ੍ਹ ਨਾ ਬੱਚਿਆਂ ਨੂੰ ਸਟਰੋਂਗ ਬਣਾਉਣਾ ਚਾਹੀਦਾ ਹੈ ਨਾ।
ਸਹੀ ਗੱਲ ਹੈ।
ਮੈਂ ਇਹਨੂੰ ਕਰਾਟੇ ਸਿਖਾਵਾਂਗੇ ਆਪਾਂ ਨੂੰ।
ਐਵੇਂ ਦੀਆਂ ਚੀਜ਼ਾਂ, ਕੁਝ ਐਕਟੀਵਿਟੀਆਂ ਨੂੰ ਸਿਖਾਉਣਾ ਸਿਖਾਉਣਾ
ਇਹਨੂੰ ਲਾਣਾ ਕਰਾਟਿਆਂ ਦਾ।
ਖਤਰਨਾਕ ਜੇ ਕੋਈ ਗੇਮ ਚ ਪਾਣਾ ਜਾਂ ਕੋਈ ਇਹਨੂੰ ਕਰਾਟੇ, ਕੋਈ ਮੰਨ ਲਾ ਇਹਨੂੰ ਕਿਸੇ ਨੇ ਮੰਨ ਲਓ ਕੁਛ ਕਿਹਾ, ਉਹ ਭਾਂਦੇ ਅਗਲੇ ਦਾ ਨਾਲੋਂ ਨਾਲ ਹੀ।
ਸਕਿੱਲ ਸਿਖਾਣਾ ਇਹਨੂੰ ਕੋਈ, ਹਾਂ।
ਚਿਟਕਾ ਹਾਂ।
ਇਹਨੂੰ ਕਰਾਟੇ ਸਿਖਾਣੇ ਨੇ।
ਕਿਹੜੇ ਕੜਾਟੇ ਆ?
ਨਾ ਇਹਨੂੰ ਪਤਾ ਕਿ ਗੱਤਕਾ ਸਿਖਾਣਾ, ਗੱਤਕਾ।
ਐਦਾਂ ਵਾ।
ਉਹ ਕੁੜੀਆਂ ਵੀ ਗੱਤਕਾ ਸਿੱਖਦੀਆਂ ਨੇ।
ਮੇਰਾ ਦੋਸਤ ਕਹਿ ਰਿਹਾ ਸੀ, ਕਹਿੰਦਾ ਮੈਂ ਆਪਣੀ ਕੁੜੀ ਨੂੰ ਨਾ ਕਰਾਟੇ ਤਕੜੇ ਸਿਖਾਣੇ ਵੀ ਸਮਝ ਨਾ ਆਵੇ ਆਮ ਬੰਦੇ ਦੇ।
ਨਹੀਂ, ਗੱਤਕਾ ਸਿਖਾਵਾਂਗੇ ਹਨਾ, ਤੈਨੂੰ ਗੱਤਕਾ ਸਿਖਾਵਾਂਗੇ, ਠੀਕ ਹੈ?
ਹਾਂ, ਗੱਤਕਾ ਸਿਖਾਵਾਂਗੇ, ਗੱਤਕਾ, ਹਾਂ।
ਉਹਦੇ ਵਿੱਚ ਫਿਰ ਜਿਵੇਂ ਏਦਾਂ ਚਲਾਈ ਦੀ ਕਿਰਪਾਨਾਂ।
ਹੁਣ ਸਾਡੇ ਡਿਸਕਸ਼ਨ ਚੱਲ ਰਹੀ ਹੈ ਵੀ ਮਨੀ ਦੇ ਵਿਆਹ ਤੇ ਕੀ ਪਾਣਾ।
ਓਏ ਸਨੀ,
ਮੰਮੀ ਕਹਿੰਦੇ ਮੈਂ ਸ਼ੇਰਵਾਨੀ ਪਾਵਾਂਗੀ, ਮੰਨੀ ਕਹਿੰਦਾ ਮੈਂ ਲਹਿੰਗਾ ਪਾਵਾਂ।
ਮੰਮੀ ਕਹਿੰਦੀ ਮੈਂ ਸ਼ੇਰਵਾਨੀ।
ਓ ਓ ਸੌਰੀ ਸੌਰੀ, ਓਏ
ਓਏ ਓ ਸਨੀ ਛੇ,
ਮੰਨੀ ਕਹਿੰਦਾ ਮੈਂ ਲਹਿੰਗਾ ਪਾਉਣਾ।
ਪੁੱਠਾ ਬੋਲ ਹੋ ਗਿਆ।
ਮਿਸਟੇਕ ਹੋ ਗਈ।
ਓ ਸਨੀ, ਤੈਨੂੰ ਸ਼ੇਰਵਾਨੀ ਦੀ ਗੱਲ ਦੱਸਾਂ, ਜਦੋਂ ਮੰਨੀ ਨੂੰ ਸ਼ੇਰਵਾਨੀ, ਤੇਰਾ ਮਾਮਾ ਨਹੀਂ ਸੀ, ਅਸੀਂ ਉਹਨੂੰ ਵਿਆਹਣ ਗਏ ਹਨਾ,
ਹਾਂ ਹਾਂ
ਮਿਸਟੇਕ।
ਉਹਨੇ ਪਾ ਲਈ ਸ਼ੇਰਵਾਨੀ, ਉਹਦਾ ਸੀ ਸਰੀਰ ਭਾਰਾ।
ਹਾਂ ਹਾਂ,
ਜਦੋਂ ਗੁਰਦੁਆਰੇ ਗਏ ਨਾ, ਜਿੱਲੇ ਟੇਕਣ ਲੱਗਾ ਨਾ ਮੱਥਾ, ਤੇ ਉਹਦਾ ਪਜਾਮਾ ਕਰਦਾ ਪਰ
ਚਰਰ ਕਰਕੇ ਆਵਾਜ਼ ਆਈ।
ਹੈ, ਜਿਹੜੇ ਪਾਟ ਗਿਆ ਉਹਦਾ ਪਜਾਮਾ, ਤੇ ਅਸੀਂ ਕੋਲ ਬੈਠੇ, ਕਹਿੰਦਾ ਮੈਨੂੰ, ਕਹਿੰਦਾ ਭੈਣ ਦੀਦੀ ਇੱਧਰ ਐ ਪਾਟ ਗਿਆ ਈ। ਮੈਂ ਕਿਹਾ ਹੁਣ ਕੀ ਕਰੀਏ, ਚੁੱਪ ਕਰ ਜਾ। ਫੇਰ ਨਾ ਪਤਾ ਕੀ, ਮੈਂ ਕਿਹਾ ਚੁੱਪ ਕਰਕੇ ਨਾ ਜਦੋਂ ਮੱਥਾ ਟੇਕੇਗਾ, ਅਸੀਂ ਨਾ ਪਿੱਛੇ ਉਹਦਾ ਕੁੜਤਾ ਕਰੀਏ ਹੈਨਾ ਗੋਲਡੀ ਦਾ। ਫੇਰ ਉਹ ਪਤਾ ਕੀ, ਜਦੋਂ ਬਾਅਦ ਵਿੱਚ ਫਿਰ ਮੈਂ ਨਾ ਖਰੇ ਕੋਈ ਬੈਠੀ ਸੀ, ਕੰਤੋ ਸੀ ਕੋਲ, ਗੋਗੀ ਨੂੰ ਕਿਹਨੂੰ ਕਿਹਾ, ਸੁਖਵਿੰਦਰ, ਮੈਂ ਕਿਹਾ ਜਾ ਨਾ ਕੋਈ ਕਿਧਰ ਉਹਨਾਂ ਕਿਸੇ ਨੂੰ ਨਾ ਸੂਈ ਧਾਗਾ ਲੈ ਕੇ ਆਓ ਹੈਨਾ।
ਹਾਂ, ਫੇਰ ਹਾਂ
ਫੇਰ ਅਸੀਂ ਭਾਈ ਉਹਦਾ ਮਸਾਂ ਉਹਦਾ ਉਹ ਕਰਾ ਕੇ ਕੁੜਤਾ ਥੱਲੇ ਕਰ ਕਰਕੇ ਤੇ ਉਹਦਾ ਵਿਆਹ ਕਰਾਇਆ।
ਹਾਂ,
ਬਾਅਦ ਵਿੱਚ ਫਿਰ ਬਾਹਰ ਕੱਢ ਕੇ ਉਸੇ ਵੇਲੇ ਉਹਦਾ ਪਜਾਮਾ ਲਵਾ ਕੇ ਤੇ ਫਿਰ ਅਸੀਂ ਸੂਈ ਧਾਗੇ ਨਾਲ ਸੀਵਿਆ। ਉਹ ਹਾਲ ਮੰਨੀ ਕਹਿੰਦਾ ਮੈਂ ਸ਼ੇਰਵਾਨੀ ਲੈਣੀ ਹੈ, ਤੇ ਮੰਨੀ ਨੇ,
ਉਹੀ ਤੇ ਗੱਲ ਹੈ, ਇਹਦਾ ਸਰੀਰ ਭਾਰਾ।
ਮੈਂ ਤੇ ਨਾ ਨਾ, ਮੈਂ ਤੇ ਕਹੇ ਕਿ ਸ਼ੇਰਵਾਨੀ, ਮੈਂ ਤੇ ਕੋਟ ਪੈਂਟ ਹੀ ਪਾਉਣਾ।
ਲਵਲੀ ਨੇ ਵੀ ਤਾਂ ਸ਼ੇਰਵਾਨੀ ਦੇ ਚੱਕਰ ਦੇ ਵਿੱਚ, ਸ਼ਰਟ ਦੇ ਚੱਕਰ 'ਚ ਕਿੰਨਾ ਟਾਈਮ ਕੱਟਦਾ ਸੀ।
ਉਹ ਸ਼ੇਰਵਾਨੀ ਨਾ ਪਾ ਯਾਰ।
ਤੇ ਜੇ ਮੰਨੀ ਨੂੰ ਸ਼ੇਰਵਾਨੀ ਪਵਾ ਦਿੱਤੀ ਤੇ ਜਿਲਿਆਂ ਨੇ ਮੱਥਾ ਟੇਕਿਆ ਤੇ ਇਹਦਾ ਪਾਟ ਗਿਆ ਪਜਾਮਾ।
ਸਹੀ ਗੱਲ ਹੈ, ਨਾਲੇ ਇਹਦਾ ਸਰੀਰ ਵੀ ਭਾਰਾ ਹੈ। ਭਰਾਵਾ, ਤੂੰ ਇਹ ਗਲਤੀ ਨਾ ਕਰੀ, ਚੁੱਪ ਕਰਕੇ ਕੋਟ ਪੈਂਟ ਸਵਾ ਲਈ।
ਫੇਰ ਕੀ, ਉਹ ਮੈਂ ਸਰੀਰ ਹਲਕਾ ਕਰ ਲੈਣਾ, ਕੋਈ ਗੱਲ ਨੀ।
ਹੋਰ ਮਨਪ੍ਰੀਤ ਦੀ ਡਿਮਾਂਡ ਹੈ ਵੀ ਮੈਂ ਇੱਕੋ ਹੀ ਸੂਟ ਪਾਣਾ ਬਾਸ, ਇੱਕੋ ਹੀ ਸਵਾਣਾ ਬਸ ਵਿਆਹ ਤੇ।
ਹਾਂ।
ਤੁਹਾਨੂੰ
ਐਨੀ ਐਨੀ ਇਹਨੇ ਮੇਰੀ ਬਚਤ ਕਰਨੀ ਹੈ।
ਐਨੀ।
ਬਚਤ।
ਹਾਂ, ਕਹਿੰਦੀ ਵੀ ਐਤਕੀ ਤੇ ਮੈਂ ਬਹੁਤ ਬਚਤ ਕਰਨੀ ਹੈ।
ਬਹੁਤ, ਕਿਉਂਕਿ ਬਾਕੀ ਵਿਆਹਾਂ ਦੇ ਇਹਨੇ 4 4 5 5 6 6 ਸੂਟ ਸਵਾਏ ਸੀਗੇ
ਸਹੀ ਗੱਲ।
ਨਹੀਂ, ਇਹ ਗਲਤ ਇਨਫੋਰਮੇਸ਼ਨ ਤੁਹਾਨੂੰ ਕਿਹਨੇ ਦਿੱਤੀ
ਐਤਕੀ।
ਨਹੀਂ, ਉਹ
ਏ?
ਸਹੀ ਗੱਲ ਹੈ, ਆਪਣੀ ਤਰਫ।
ਕਹਿੰਦੇ ਵੀ ਬਾਕੀ ਵੀ ਸੂਟਾਂ ਨਾਲ ਸਾਰ ਲੱਗਦੇ ਜਿਹੜੇ ਪੁਰਾਣੇ ਹੈਗੇ ਨੇ।
ਰਿੱਕੀ ਦੇ ਵਿਆਹ ਦੇ ਨੇ 7 ਸੂਟ ਸਵਾਏ ਸੀ ਰਿੱਕੀ ਦੇ ਵਿਆਹ ਤੇ।
ਹਾਂ।
ਹਾਂ, ਰੂਬਲ ਦੇ ਵਿਆਹ ਤੇ ਵੀ ਐਨੇ ਹੀ ਸੂਟ ਸਵਾਏ ਨੇ।
ਇਹ ਰੋਂਗ ਇਨਫੋਰਮੇਸ਼ਨ ਕਿਹਨੇ ਦਿੱਤੀ ਤੁਹਾਨੂੰ?
ਨਹੀਂ ਨਹੀਂ, ਇਹ ਨਹੀਂ, ਐਤਕੀ ਬਚਤ ਕਰਾਂਗੇ ਆਪਾਂ ਯਾਰ।
ਜਿਹੜਾ ਭਾਜੀ ਭਾਬੀ
ਮੈਂ ਵੀ ਇੱਕੋ ਹੀ ਕੋਟ ਪੈਂਟ,
ਨਹੀਂ, ਹੁਣ
ਹੈ ਭਾਬੀ, ਜਿਹੜਾ ਮੇਨ ਆ ਬਸ ਇੱਕ।
ਇੱਕੋ ਹੀ ਮੈਂ ਵੀ ਸੂਟ ਸਵਾਣਾ।
ਮੰਨੀ ਕਹਿੰਦਾ ਨਹੀਂ, ਇਹ ਕਹਿੰਦੀ ਵੀ ਐਤਕੀ ਇੱਕੋ ਹੀ ਸੂਟ ਜਿਹੜਾ ਵਿਆਹ, ਬਾਕੀ ਪਏ ਨੇ ਹੁਣ ਸਵਾ ਲਏ ਨੇ,
ਇਹ ਤਾਂ ਗਲਤ ਗੱਲ ਹੈ ਨਾ
ਸਹੀ ਗੱਲ
ਹਾਂ, ਸਹੀ ਗੱਲ ਹੈ।
ਉਹੀ ਚੱਲੀ ਜਾਣਗੇ।
ਹੈ, ਉਹੀ ਚੱਲੇਗਾ, ਹੋਰ ਕੀ ਹੈ।
ਹੋਰ।
ਹੈ ਭਾਬੀ, ਜਿਹੜਾ ਮੇਨ ਵਿਆਹ ਉਹਦੇ ਵਿੱਚ ਇੱਕ
ਹਾਂ।
ਹਾਂ ਭਾਈ, ਤੂੰ ਟਾਈਮ ਤੇ ਆਣ ਦੇ, ਤੂੰ ਵੇਖ
ਇੱਕ ਸੂਟ।
ਹਾਂ।
ਉਹ ਤਾਂ
ਲਈ ਫਰੰਟ ਕਢਾ ਲਈ।
ਤੇ ਕੱਢੇਗੀ ਜਲੂਸ ਟਾਈਮ ਤੇ ਆਣਾ।
ਪਤਾ ਫਿਰ ਕਹਿ ਇੱਧਰ ਫਿਰ ਕਿਹਾ ਗਿਣਿਓ ਮੇਰੇ ਸੂਟ ਕਿੰਨੇ ਹੋਏ।
ਨਾ ਨਾ, ਆਪਣਾ ਘਰ ਵੇਖਣਾ।
ਹੋਰ ਆਪਣਾ ਘਰ ਦੇਖੀਦਾ ਹੁੰਦਾ ਮਨਪ੍ਰੀਤ, ਸਿਆਣੇ ਬਣੀਦਾ।
ਆਹੋ।
ਹਾਂ।
ਹਾਂ, ਇੱਕੋ ਹੀ ਬਹੁਤ ਹੈ ਯਾਰ, ਵਧੀਆ ਯਾਰ, ਵਧੀਆ ਸਵਾ ਦਾਂਗੇ ਵਿਆਹ ਵਾਲੇ ਦਿਨ, ਬਰਾਤ ਵਾਲੇ।
ਵਧੀਆ, ਹੁਣ ਡਾਇਮੰਡ
ਹਾਂ,
ਬਾਕੀ ਤੇਰੇ ਕੋਲ ਹੈਗੇ ਨੇ ਸੂਟ?
ਲਗਾ ਦੇਣਾ ਤੇ
ਵਾਧੂ ਨੇ ਸੂਟ ਹੁਣ।
ਅਭੀ ਤੈਨੂੰ ਵੀ
ਹੁਣ
ਏਦਾਂ ਕਰਦੇ ਆ, ਠੀਕ ਹੈ, ਜਿਹੜੇ ਸੂਟ ਆਪਣੇ ਕੋਲ ਪਏ ਹੋਏ ਨੇ ਨਾ,
ਸਵਾਵਾਂਗੀ।
ਹਾਂ।
ਉਹ ਸਵਾ ਲਈ, ਵਿਆਹ ਵਾਸਤੇ ਇੱਕ ਲੈ ਲਈ।
ਤੇ ਸੀਵਣੇ ਦਿੱਤੇ ਨੇ ਹੁਣ।
ਦਿੱਤੇ ਹੋਏ ਨੇ। ਚੱਲ ਵਿਆਹ ਵਾਸਤੇ ਇੱਕੋ ਲੈ ਲਈ, ਠੀਕ ਹੈ।
ਭਾਬੀ ਭਾਬੀ ਸੋਚਦੇ ਪਏ ਆ, ਭਾਬੀ ਸੋਚਦੇ ਕਈ ਜੇ ਮੈਨੂੰ ਕਹਿੰਦਾ ਬਹੁਤ ਜਦੋਂ ਟਾਈਮ ਆਣਾ ਉਦੋਂ ਪਤਾ ਲੱਗ
ਮੈਂ ਛੇ ਹੀ ਸਵਾਵਾਂਗੀ।
6 ਸਵਾਣੇ
ਪਤਾ ਗੁੱਲਕ ਕਿਉਂ ਮੰਗਦੀ ਆ?
ਜੂਗੀ ਸ਼ੋਰੂਮ ਆ ਜਾਣਾ ਮੈਨੂੰ।
ਉਹ ਚ ਪੈਸੇ ਡਾਲਾਂਗੀ, ਜੇ ਐਨੇ ਸਾਰੇ ਹੋ ਜਾਣਗੇ ਫਿਰ ਖੋਲਾਂਗੀ ਲੋਕ, ਫੇਰ ਕੱਢ ਲਾਂਗੀ ਫਿਰ।
ਹਾਂ ਹਾਂ, ਫਿਰ ਮੈਂ ਚਾਚੂ ਦੇ ਵਿਆਹ ਤੇ ਫਿਰ ਲਹਿੰਗਾ ਸਵਾਉਣਾ ਉਹਦਾ।
ਹਾਂ।
ਉਹ ਤੇਰਾ ਭਲਾ। ਤਗੜੀਆਂ ਪਲੈਨਿੰਗਾਂ ਚੱਲਦੀਆਂ ਨੇ ਮੰਨੀ।
ਓਏ ਇਹ ਕੱਚਾ ਇਹਨਾਂ ਦੇ ਬੈਗ।
ਮੰਨੀ ਕਹਿੰਦਾ ਹਲੇ ਮੈਂ ਕੱਛਾ ਨਹੀਂ ਸਵਾਇਆ।
ਉਹ ਭਲਾ ਉਹ
ਚਾਚੂ।
ਨਾ, ਕੱਛਾ ਤਾਂ ਤੈਨੂੰ ਸਵਾ ਦਾਂਗੇ ਵਧੀਆ ਯਾਰ, ਟੈਨਸ਼ਨ ਨਾ ਲੈ।
ਕੋਈ ਨਾ, ਸਤਰੰਗੀ ਜਿਹਾ ਕਲਰ ਸਵਾ
ਨਾ, ਯੂਬੀ ਦਾ ਵਿਆਹ ਨਹੀਂ ਕਰਨਾ, ਅੰਗਰੇਜ਼ਣੀ ਲੈ ਕੇ ਆਉਣੀ ਯੂਬੀ ਨੇ। ਹਾਂ, ਹੋਰ।
ਫੋਰਨਰ ਲੈ ਕੇ ਆਣੀ, ਫੋਰਨਰ।
ਹੈ।
ਹਾਂ, ਪਹਿਲਾਂ ਸਾਡੇ ਘਰ ਅੰਗਰੇਜ਼ਣੀ ਅਸੀਂ ਵਿਆਹਣੀ,
ਹੋਰ ਫੋਰਨਰ ਆਣੀ ਹੈ ਹੁਣ ਵਿਆਹ ਤੇ। ਪਹਿਲਾਂ ਪਹਿਲਾਂ ਫੋਰਨਰ ਵਿਆਹਣੀ ਹੈ, ਫਿਰ ਮਨਪ੍ਰੀਤ ਦੀ
ਫੇਰ ਮੰਨੀ ਦਾ ਆਵਣਾ।
ਚਾਚੂ, ਉਹਦਾ ਵੀ ਵਿਆਹ ਹੈ ਭਾਈ,
ਮੰਨੀ ਦੀ ਵਾਰੀ ਆਣੀ।
ਪਹਿਲਾਂ ਯੂਬੀ ਦਾ ਹੈ, ਫਿਰ
ਯੂਬੀ ਦਾ ਵਿਆਹ,
ਉਹ ਜਿਹੜਾ ਵੱਡਾ ਭਾਜੀ
ਹਾਂ,
ਉਹਦਾ
ਯੂਬੀ ਦਾ,
ਹੈ ਭਾਜੀ,
ਵੀ ਵਿਆਹ ਹੈ।
ਜਿਹੜਾ ਲੰਬਾ ਜਿਹਾ ਹੈ।
ਉਹ ਜਿਹੜਾ ਇੰਨਾ ਲੰਬਾ
ਅੱਛਾ।
ਆਹ ਜਿਹੜਾ ਲੰਬਾ ਆ ਉਹਦਾ ਵਿਆਹ।
ਫੋਰਨਰ ਲੈ ਕੇ ਆ ਰਹੇ ਆ।
ਹਾਂ, ਫੋਰਨਰ ਲੈ ਕੇ ਆ ਰਿਹਾ।
ਹਾਂ,
ਉਹਨਾਂ ਦੀ ਤਾਂ ਗੱਲਬਾਤ,
ਉਹ ਤੋਂ ਵੀ ਮਹਿੰਗੀ ਕਾਰ ਫੋਰਚੂਨਰ।
ਅੱਛਾ, ਫੋਰਚੂਨਰ ਦੀ ਗੱਲ ਹੀ, ਤੂੰ ਕਾਰ ਦੀ ਗੱਲ ਨਹੀਂ ਕਰ
ਨਹੀਂ,
ਇਹ
ਰਹੇ ਸੀ
ਮੈਂ ਤੇ ਉਹਨੂੰ।
ਉਹ ਤੇ ਚਾਚੀ ਏ, ਕੋ ਚਾਚੀ ਏ।
ਅਸੀਂ, ਤੇਰੀ ਚਾਚੀ ਦੀ ਗੱਲ ਕਰ ਰਹੇ, ਤੇਰੀ ਇੰਗਲਿਸ਼ ਚਾਚੀ ਆਏਗੀ।
ਤੇਰੀ ਇੰਗਲਿਸ਼ ਚਾਚੀ ਆਵਣੀ ਹੈ,
ਉਹਨਾਂ ਦਾ ਵਿਆਹ ਕਿੱਥੇ ਕਰਨਾ?
ਹੋਰ ਫੋਰਨਰ ਆਣੀ ਹੈ, ਫੋਰਨਰ ਚਾਚੀ,
ਕਿੱਥੇ ਕਰਨਾ ਵਿਆਹ ਉਹਨਾਂ ਨੇ?
ਜਨਵਰੀ ਚ।
ਅੰਗਰੇਜ਼ਣੀ ਚਾਚੀ।
ਅੰਗਰੇਜ਼ੀ।
ਕਿੱਥੇ ਕਰਨਾ, ਕਿੱਥੇ ਹੈ?
ਅੰਗਰੇਜ਼ਣੀ ਚਾਚੀ। ਉਹਨੂੰ
ਮੈਨੂੰ ਨਹੀਂ,
ਪੁਰਤਗਾਲ।
ਤੂੰ
ਕਿੱਧਰ ਦੀ ਹੈਗੀ ਉਹ?
ਮੈਨੂੰ ਨਹੀਂ।
ਕੈਨੇਡਾ ਹੈ?
ਅੰਗਰੇਜ਼ਣੀ ਚਾਚੀ ਕਿਹਾ ਕਰੀ।
ਕਿੱਧਰ ਦੀ? ਕੈਨੇਡਾ ਦੀ ਹੈ।
ਜੁੱਬੀ ਚਾਚਾ ਨੀ ਜਿਹੜਾ ਲੰਬਾ ਜਿਹਾ ਜੁੱਬੀ ਚਾਚਾ ਏ, ਉਹਦੀ ਘਰ ਆ, ਉਹਨੇ ਲਿਆਣੀ ਚਾਚੀ ਅੰਗਰੇਜ਼ਣੀ।
ਯੂਬੀ ਚਾਚਾ। ਹਾਂ, ਹੋਰ ਕੀ।
ਹਾਂ।
ਉਹਨੂੰ ਟੈਨਸ਼ਨ ਪੈ ਗਿਆ ਤਾਂ ਮੂੰਹ ਲਟਕ ਗਿਆ।
ਅੱਗੇ ਸੂਟ ਸਵਾ ਕੇ ਦੇਣੇ।
ਉਹ ਹੋਰ ਨਹੀਂ ਕੁਛ, ਐਵੇਂ ਟੈਨਸ਼ਨ ਪੈ ਗਈ ਏ।
ਉਹਦੇ ਮੂੰਹ ਲਟਕ ਗਿਆ, ਇੱਕੋ ਸੂਟ।
ਬਸ ਕਰੋ।
ਚੱਲ ਨੰਨੂ ਨੂੰ ਇੱਕੋ ਸੂਟ ਲੈ ਦਾਂਗੇ ਫਿਰ।
ਹਾਂ, ਉਹ ਵੀ
ਨਹੀਂ, ਮੈਨੂੰ ਛੇ ਚਾਹੀਦੇ ਨੇ।
ਹਾਂ ਤੇਰਾ 6 ਤੇਰੇ, 6 ਤੇਰੀ ਮਾਂ ਦੇ, ਤੇ ਅਸੀਂ ਕਿੱਥੇ ਜਾਣਾ ਹੈ?
ਛੇ।
ਨਹੀਂ, ਕੱਚੇ ਨਹੀਂ ਜਾਣਾ।
ਨਹੀਂ ਨਹੀਂ,
ਉਹ ਇੱਧਰ
ਅਸੀਂ ਕੱਛੇ ਜਾਣਾ।
ਇਹਨਾਂ ਨੇ ਲਕਸ ਕੋਜੀ ਵਾਲੇ ਕੱਛੇ 'ਚ ਜਾਣਾ ਲਕਸ ਕੋਜੀ।
ਇੱਧਰ ਭਾਜੀ ਹੈ ਤੰਨੀ ਭਾਜੀ, ਜਿਨ੍ਹਾਂ ਨੂੰ ਘੋੜੀ ਚਲਾਉਣਾ ਉਹਨਾਂ ਨੂੰ ਬੇਸ਼ੱਕ ਕੱਚੇ ਬੁਨਿਆਦ ਤੇ ਬਿਠਾ ਦੇ।
ਹਾਂ,
ਕਹਿ ਇੱਕ ਹੋ ਕੇ ਵੀਡੀਓ ਵਾਲਾ ਸ਼ੂਟਰ ਕਹਿੰਦੇ ਤੁਹਾਡਾ ਕੋਟ ਪੈਂਟ ਕਿੱਥੇ ਗਿਆ? ਕਹਿੰਦੇ ਸਾਰੇ ਨੂੰ ਟੱਬਰ ਵਾਲੇ ਨੂੰ ਛੇ ਛੇ ਸੂਟ ਸਵਾ ਲਏ, ਮੈਨੂੰ ਕੋਈ ਪੈਸੇ ਨਹੀਂ।
ਕੋਟ ਪੈਂਟ ਜੋ ਕਿ ਪੈਸੇ ਨਹੀਂ ਸੀ ਬਚੇ, ਕੱਛਾ ਸਵਾ ਲਿਆ।
ਉਹਨਾਂ ਨੇ ਕਿਹਾ ਇੱਥੇ ਕਹਿੰਦੇ ਸਾਰੇ ਪੈਸੇ ਛੇ ਛੇ ਸੂਟ ਤੇ ਲੱਗ ਗਏ, ਮੇਰੇ ਬਾਰੇ ਛੋਟੇ।
ਸਹੀ ਗੱਲ ਹੈ।
ਮੈਂ ਕਿਹਾ ਕੱਚੇ ਸਵਾ ਕੇ ਬਹਿ ਜਾ, ਕੋਈ ਨਾ।
ਆਪਾਂ ਕੱਚੇ ਬ੍ਰੈਡ 'ਚ ਹੋ ਜਾਗੇ।
ਮੰਨੀ ਦਾ ਵਿਆਹ ਰੱਖੋ, ਵਰਲਡ ਰਿਕਾਰਡ ਬਣਨਾ ਵੀ ਕੱਛਿਆਂ ਵਿੱਚ ਵਿਆਹ ਦੇਖਿਆ ਪੰਜਾਬੀਆਂ ਨੇ।
ਉਹ ਵੀ ਕੱਚੇ ਦੇ ਵਿੱਚ ਘੋੜੇ ਦੀ।
ਸਹੀ ਗੱਲ ਏ।
ਸਹੀ ਗੱਲ ਹੈ ਨਾ।
ਦਾਦੀ ਨੂੰ ਪੰਜ ਸੂਟ ਲੈ ਦਾਂਗੇ
ਕੀ ਪਤਾ ਹੁਣ ਚੱਲ ਜੇ ਵੀਡੀਓ।
ਓਏ ਹੋਏ ਹੋਏ ਹੋਏ।
ਤੇ ਚਾਚੂ ਨੂੰ ਤੇ ਤੁਹਾਨੂੰ ਤੇ ਦਾਦੂ ਨੂੰ ਦੋ ਤਿੰਨੋਂ ਨੂੰ ਕਿੰਨੇ ਸੂਟ ਲੈ ਦਾਂਗੇ ਮੰਮਾ?
ਚਲ ਦੇਖਾਂਗੇ ਜੋ ਟਾਈਮ ਆਏਗਾ, ਕੋਈ ਗੱਲ ਨਹੀਂ, ਦੇਖ ਲਾਂਗੇ।
ਮੰਮਾ ਹੀ ਜਾ ਕੇ।
11 ਵੱਜ ਗਏ ਤੇ ਆਪਾਂ ਹੁਣ ਤੁਹਾਨੂੰ ਅਗਲੇ ਵਲੌਗ 'ਚ ਮਿਲਦੇ ਆ, ਠੀਕ ਹੈ? ਤੇ ਵਧੀਆ ਜਿਹਾ ਵਲੌਗ ਕੱਲ ਨੂੰ ਆਪਾਂ ਬਣਾਵਾਂਗੇ। ਉਦੋਂ ਤੱਕ ਲਈ ਵੀਡੀਓ ਨੂੰ ਲਾਈਕ ਕਰ ਦਿਓ ਜੋ ਵਧੀਆ ਲੱਗੀ, ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਨਵੇਂ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ?
ਬਾਈ
ਤੇ ਮਿਲਦੇ ਆ ਤੁਹਾਨੂੰ।
ਅੱਜ ਪੱਕਾ ਕਰ ਦਿਓ।
ਹਾਂ, ਪੱਕਾ ਕਰ ਦਿਓ ਤੇ ਨੈਕਸਟ ਵਲੌਗ 'ਚ ਮਿਲਦੇ ਆ ਤੁਹਾਨੂੰ, ਹੈਨਾ?
ਹਾਂ,
ਹਾਂਜੀ ਹਾਂ, ਪੂਰਾ ਵੇਖਿਆ ਕਰੋਗਾ ਵਲੌਗ।
ਵਾਚ ਟਾਈਮ ਬਤਾ ਦਿਓ, ਵਾਚ ਟਾਈਮ।
ਪੂਰਾ ਵੇਖਿਆ ਕਰੋ।
ਹਾਂ ਠੀਕ ਹੈ, ਚਲੋ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੋ ਜੀ, ਸਾਰੇ ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੱਚੀ।
ਸਤਿ ਸ੍ਰੀ ਅਕਾਲ।
ਲਾੜਾ।
ਉਹ ਇੱਧਰ ਉਹਨਾਂ ਦਾ ਪਹਿਲੀ ਮੂੰਹ ਉਤਰ ਗਿਆ, ਮੇਰਾ ਕੋਟ ਪੈਂਟ ਸੀ ਨਾ ਕਿ ਨਹੀਂ ਸੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਕਦੋਂ ਤੱਕ ਆਣਾ?
ਅੱਛਾ ਜੀ, ਸਤਿ ਸ੍ਰੀ ਅਕਾਲ ਜੀ।